ਹਾਂਜੀ ਜੀ, ਗੁੱਡ ਈਵਨਿੰਗ ਸਾਰਿਆਂ ਨੂੰ। ਤੇ ਆਪਾਂ ਕਰ ਰਹੇ ਹਾਂ ਇੱਕ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ ਰਬਾਬ ਦੇ ਛੋਟੇ ਜਿਹੇ ਕਿਊਟ ਜਿਹੇ ਫੇਸ ਤੋਂ। ਕਿੱਥੇ ਆਏ ਹੋ?
ਮੈਂ ਤਾਂ ਸੌਫਟੀ ਖਾਣੀ, ਤੂੰ ਤੇ ਮੈਂ ਕੁਛ ਵੀ ਖਾਣਾ ਹੈ।
ਸ਼ੌਫਟੀ ਖਾਣਾ ਹੈ ਜੀ? ਤੁਸੀਂ ਖਾਣਾ ਹੈ ਜੀ?
ਹੂੰ ਅਸੀਂ ਵੀ ਇਹਦੇ ਨਾਲ ਜੋ ਇਹ ਖਾਊ ਉਹ ਖਾ ਲਾਂਗੇ।
ਨਹੀਂ, ਸਾਨੂੰ ਤੇ ਉਹ ਪਸੰਦ ਨਹੀਂ।
ਰਹਿਣ ਦਾ ਗੱਡੀ ਚੱਲਦੀ, ਮੈਂ ਪੁੱਛ ਕੇ ਆਵਾਂ ਨੂੰ। ਆ ਆ ਗੇਅਰ ਨਾ ਛੇੜੇ ਬਸ ਹੁਣ।
ਹਾਂਜੀ ਜੀ, ਸ਼- ਮਿਲਦੇ ਆ ਜੀ ਤੁਹਾਨੂੰ ਇੱਕ ਨਵੇਂ ਵਲੌਗ ਦੇ ਵਿੱਚ। ਤੇ ਅਸੀਂ ਆਏ ਸੀ, ਮਤਲਬ ਮੈਂ ਆਈ ਸੀ ਡਿਊਟੀ ਤੋਂ ਤੇ ਥੋੜਾ ਲੇਟ ਅੱਜ ਹੋ ਗਿਆ ਕੰਮ।
ਮਾ
ਇੱਥੇ ਬਹੁਤ ਵਲੌਗ ਬਣਾਈ। ਤੇ ਡਿਊਟੀ ਤੋਂ ਆਈ ਸੀ ਤੇ ਥੋੜਾ ਲੇਟ ਹੋ ਗਈ ਤੇ ਮੈਨੂੰ ਲੈਣ ਆਏ ਆ ਤੇ ਮੈਨੂੰ ਲੱਗੀ ਸੀ ਭੁੱਖ, ਇਹਨਾਂ ਨੂੰ ਵੀ ਲੱਗ ਗਈ ਤੇ ਅਸੀਂ ਕਿਹਾ ਕੁਛ ਖਾ ਪੀ ਲਈਏ। ਇੱਥੇ ਬਹੁਤ ਟੇਸਟੀ ਬਣਾਉਂਦੀਆਂ ਬਣਾਉਂਦੀਆਂ ਨੇ ਚਾਂਪਾਂ, ਜੋ ਕਿ ਹੁਣ ਆਪਾਂ ਖਾਵਾਂਗੇ ਤੇ ਫੇਰ ਆਪਾਂ ਘਰ ਨੂੰ ਜਾਵਾਂਗੇ।
ਚੰਪਾ ਚੰਪਾ ਚੰਪਾ।
ਚੰਪਾਂ ਖਾਵਾਂਗੇ। ਵੇਖ ਕਿੱਦਾਂ ਜਾਂਦੇ ਵੇਖਦੇ ਹੀ ਨਹੀਂ ਮੁੰਡੇ ਅੱਜ ਕੱਲ ਕੁਛ, ਹਨਾ ਰਬਾਬ?
ਹਮ
ਬਹੁਤ ਜ਼ਿਆਦਾ ਗਰਮੀ ਹੋਣ ਕਰਕੇ ਮੱਲੀ ਸਾਹਿਬ ਨੇ ਗੱਡੀ ਆਨ ਹੀ ਰਹਿਣਤੀ ਆ ਤੇ ਉਹ ਖੁਦ ਗਏ ਆ ਤਾਂ ਕਿ ਸਾਨੂੰ ਗਰਮੀ ਨਾ ਲੱਗੇ।
ਆ ਦੇਖੋ ਗਾਇਸ, ਏਸੀ ਚੱਲ ਰਿਹਾ।
ਯੈਸ,
ਨਾ।
ਉਧਰ ਫੋਨ ਤੇ ਫੋਨ ਆਈ ਜਾ ਰਿਹਾ ਹੈ। ਹਨਾ ਰਬਾਬ? ਨਹੀਂ, ਗੁੱਤਾਂ ਵਾਲੀ ਰਬਾਬ ਹੀ ਆ। ਰਬਾਬ, ਦੱਸੋ, ਵਾਟ your name?
What do you name?
ਓਹੋ, ਮੈਂ ਤੁਹਾਨੂੰ ਪੁੱਛਿਆ ਏ, ਤੁਹਾਡਾ ਨਾਮ ਕੀ ਏ?
ਕੀ? ਬਾਬੂ ਕੋਲੇ
ਰਬਾਬ ਕੌਰ ਕਹਿਣਾ, ਬਾਬ ਕੌਰ ਨਹੀਂ ਆ,
ਤੇ ਬਾਬੂ ਕੋਲ।
ਰਬਾਬ ਕੌਰ।
ਓਏ ਮੁੰਡੇ ਜਾਂਦੇ ਤੋਂ ਤਿੰਨ ਤਾਰਾ।
ਅੱਛਾ,
ਇੱਕ ਖਾ ਲਓ, ਮੈਂ ਤੇ ਤੇਰੇ ਕਿਨ ਖਾਣੇ ਪਹਿਲਾਂ।
ਕਿਵੇਂ ਦੀ ਲੱਗੀ?
ਵਧੀਆ।
ਟੇਸਟ ਟੇਸਟ ਆ।
ਹੂੰ
ਅਸੀਂ ਉੱਥੋਂ ਲੈਂਦੀ ਤੇ ਇੱਥੇ ਬਹਿ ਕੇ ਆਰਾਮ ਨਾਲ ਖਾਵਾਂਗੇ ਏਸੀ ਥੱਲੇ।
ਅਬਾਬ ਹੈ ਥੋੜੀ ਗਰਮ ਆ।
ਇਹ ਕਿਹੜਾ ਵਾ ਫਲੇਵਰ, ਕੀ ਲਿਆਂਦਾ ਵਾ ਇਹ ਤੁਸੀਂ?
ਖਲੋ ਜਾ, ਤੁਹਾਨੂੰ ਮੈਂ ਦੇਣਾ। ਇਹ ਅਚਾਰੀ ਮਿਰਚ ਆ, ਇਹਨੇ ਮੁੜ ਕੇ ਪਾਣੀ ਮੰਗਣਾ।
ਪਾਣੀ ਨਹੀਂ ਹੈਗਾ, ਮੇਰੀ ਬੋਤਲ ਤੇ ਖਾਲੀ ਜੀ।
ਉਹ ਤਾਂ ਪਾਣੀ ਹੈ ਨਹੀਂ, ਉਹ ਖਾ ਲੇਗਾ।
ਖਾ ਲੂਗੀ।
ਆਈ ਤਿੰਨ
ਮਿਰਚ।
ਆ ਮਿਰਚ ਲੱਗਣ ਦੀ ਆਈ ਕੋ ਖੋਲ ਦੋ।
ਹੂੰ ਖੋਲ ਦੇ।
ਹਮ।
ਹੁਣ ਲੱਗੀ ਆ ਮਿਰਚ। ਮੈਨੂੰ ਤੇ ਏਡੀ ਵਧੀਆ ਜਿਹੀ ਨੀ ਲੱਗੀ, ਮੈਨੂੰ ਮਲਾਈ ਵਾਲੀ ਵਧੀਆ ਹੈ।
ਕਿਉਂ?
ਅਚਾਰੀ ਬੜੀ ਖਾਂਦੇ ਤੁਸੀਂ।
ਹੂੰ।
ਕੰਦੇ ਗਏ।
ਇਹਦੀ ਅਚਾਰੀ ਉਹ ਚੀਜ਼ ਨਹੀਂ, ਉਹ ਸੇਮ ਜੀ ਆ। ਬਟਾਲੇ ਵਾਲੇ ਬਣਾਉਂਦੇ ਅਚਾਰੀ ਵੱਖਰੀ।
ਹੁਣ ਮੈਨੂੰ ਟੇਸਟ ਲੱਗਣ ਡਈ ਹੁਣ ਉਹਨਾਂ ਦੀ। ਕੀ ਸੁੱਟ ਲਿਆ ਵਾ? ਕੱਲ ਫਿਰ ਆਪਣੀ ਡਨ ਆ ਪਲੈਨਿੰਗ ਘੁੰਮਣ ਦੀ?
ਕਿੱਥੇ?
ਓ ਮਾਈ ਗॉड, ਦਿਖਾਵਾਂਗੇ ਤੁਹਾਨੂੰ ਇੱਕ ਵਧੀਆ ਜਿਹੀ ਚੀਜ਼।
ਧੱਕੇ ਨਹੀਂ।
ਧੱਕੇ ਨਾਲ ਹੀ ਆਵਾਂਗੇ। ਚੱਲ ਖਾ ਪੀ ਲਓ ਫਿਰ। ਲਓ ਜੀ,
ਨਾ ਤਾਂ ਆਈ ਆ ਗਿਆ।
ਹੁਣ ਆ ਰਹੇ
ਹਾਂਜੀ, ਆਈ ਆ ਗਿਆ ਮੈਂ ਗੱਡੀ ਚ ਆਉਂਗਾ।
हाँ जी
ਕੀ ਹਾਲ ਆ? ਇੱਕ ਤੇ ਤੀਹ ਵਾਲਾ ਗਲਾਸ ਪਿਆ ਦੋ।
हाँ जी
ਹੋਰ ਪੁੱਤ ਕੀ ਖਾਣਾ ਕੀ ਆ?
ਮੈਨੂੰ ਤਾਂ ਚੋਕੋ ਵਾਲੀ ਆਈਸਕ੍ਰੀਮ ਖਾਣੀ।
ਚੋਕੋ ਵਾਲੀ ਕੋਈ ਹੁੰਦੀ? ਚੋਕੋ ਵਾਲੀ, ਚੋਕੋ ਵਾਲੀ,
हाँ जी। चोको वाली नहीं, चॉकलेट आइसक्रीम है।
ਸਟ੍ਰਾਬੇਰੀ ਫਾਇਦਾ ਦੀ ਸਟ੍ਰਾਬੇਰੀ ਖਾ ਲਓ।
ਨਹੀਂ।
ਚਾਕਲੇਟ ਆਈਸਕ੍ਰੀਮ ਆ ਬਹੁ ਉਹਨਾਂ ਕੋਲ। ਚਾਕਲੇਟ ਆਈਸਕ੍ਰੀਮ ਖਾ ਲਓ।
लो जी।
ਹਮ,
ਹੋਰ ਇੱਕ ਦਾ ਗਲਾਸ ਵਿੱਚ ਖਾ ਜਾਏ।
और जी।
ਦੱਸ ਫਿਰ ਕੀ ਖਾਣਾ ਇਹਨੂੰ ਪੁੱਛ ਤੇ ਦੱਸ।
ਅਹ ਕੀ ਖਾਣਾ ਰਬਾਬ?
ਮੈਨੂੰ ਤਾਂ ਛੋਟੇ ਵਾਲੀ ਆਈਸਕ੍ਰੀਮ ਖਾਣੀ।
हाँ जी, चॉकलेट वाली
ਆਹ ਡੱਬੀ ਵਾਲੀ ਆਈਸਕ੍ਰੀਮ ਦੇ ਦੋ।
ਹੁਣ ਸੋਚ ਪਤਾ ਨਹੀਂ।
की देवा, कप देवा, कौन देवा?
ਕੱਪ ਲੈਣਾ ਕਿ ਕੋਣ?
ਕੌਣ?
ਕੱਪ ਲੈ ਲਾ।
ਨਹੀਂ।
ਕੋਣ ਵਧੀਆ ਜੀ ਬਣਾ ਦਿਓ ਕੋਈ।
हाँ जी,
ਕਿਹੜੀ ਲੈਣੀ ਉਹ ਚ ਫਲੇਵਰ ਕਿਹੜਾ ਲੈਣਾ?
ਤੋਰ ਤੋਰ ਵੀ ਤੋਰ ਵੀ ਵਾਲੀ।
चॉकलेट वाली,
ਸਟ੍ਰਾਬੇਰੀ।
ਸਟ੍ਰਾਬੇਰੀ
ਸਟ੍ਰਾਬੇਰੀ ਕਿੰਨੇ, ਇਹ ਕਿੰਨੇ ਵਾਲੀ ਹੈ?
स्ट्रॉबेरी वो बीस वाली,
ਅੱਛਾ, ਇਹ ਤੋਂ ਉੱਪਰ ਤੁਸੀਂ ਤੀਹ ਵਾਲੀ ਕਰ ਦਿੰਦੇ।
तीस वाली।
ਵੱਡੀ ਹੋ ਜਾਣੀ।
ਨਹੀਂ, ਵੱਡੀ ਨਹੀਂ ਹੋਣੀ, ਉਹ ਥੋੜੀ ਜਿਹੀ ਵਧੀਆ ਹੁੰਦੀ। ਆਪ ਕਹੀਂ ਗਏ ਹੋ? ਗਏ ਥੇ?
हाँ जी, नहीं आज तो नहीं गए।
ਉਦੋਂ ਨਹੀਂ ਗਏ। ਉਹਨੂੰ ਨਾ ਆਈਸਕ੍ਰੀਮ ਦੇਣੀ ਆਵੇ ਨਾ ਕੁਛ ਨਹੀਂ, ਵਿੱਚ ਲਾ ਗਏ।
हाँ जी,
ਉਹ ਤੁਸੀਂ ਇੱਕ ਲਾ ਕੇ ਗਏ ਸੀ ਨਾ ਤੇ ਮੁੰਡਾ, ਉਹਨੂੰ ਆਈਸਕ੍ਰੀਮ ਦੇਣ ਦਾ ਹੀ ਨਹੀਂ ਪਤਾ।
हाँ हाँ वो।
ਚਲੋ ਜੀ, ਓਕੇ ਓਕੇ,
ਹਾਂ, ਓਕੇ।
ਚਲੋ ਜੀ। ਲਓ ਜੀ, ਅਸੀਂ ਖਾਧੀ ਚਾਂਪ ਤੇ ਦਿਲ ਨਹੀਂ ਕਰਨ ਡਿਆ ਰੋਟੀ ਖਾਣ ਨੂੰ, ਬਣਾ ਲਈ ਆਪਾਂ ਖਿਚੜੀ। ਖਿਚੜੀ ਖਾਣੀ ਰਬਾਬ ਨੇ? ਬਾਬ ਨੇ ਖਾਣੀ ਆ?
मालिक को अपने साथ ले जाते हैं, मालिक भूत को भगा देंगे।
ਹਾਂਜੀ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, welcome back to our new vlog. ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਤੇ ਜਿਹੜੇ ਨਵੇਂ ਆ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਵਲੌਗ ਹੁਣ ਤੇ ਵੈਸੇ ਥੋੜੇ ਦੋ ਦੋ ਦਿਨ ਤਿੰਨ ਦਿਨਾਂ ਬਾਅਦ ਹੀ ਵਲੌਗ ਜਿਹੜਾ ਅਸੀਂ ਬਣਾ ਰਹੇ ਹਾਂ। ਤੇ ਅੱਜ ਰੈਡੀ ਹੋ ਗਏ ਆ, ਡਿਊਟੀ ਤੋਂ ਕੀਤੀ ਅੱਜ ਛੁੱਟੀ ਤੇ ਅੱਜ ਜਾਣਾ ਸੀ ਆਪਾਂ ਸ਼ਹਿਰ ਨੂੰ, ਕੰਮ ਹੀ ਆਪਾਂ ਨੂੰ। ਤੇ ਇੱਧਰ ਆਪਣੇ ਮੱਲੀ ਸਾਹਿਬ। ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ। ਤੇ ਅਸੀਂ ਹੈਗੇ ਆ ਵਿਹਲੇ, ਤੇ ਵਿਹਲੇ ਬੰਦੇ ਦਾ ਕੰਮ ਹੁੰਦਾ ਵਾ ਹੈ ਨਾ।
ਹੂੰ ਹੂੰ
ਇਹ ਆ ਵੀ ਵਿਹਲਾ ਬੰਦਾ ਜਿਹੜਾ ਕਿ ਨਹੀਂ, ਉਹ ਕੀ ਉਹਨੂੰ ਆਂਦੇ ਆ, ਰੁਕ ਜਾ, ਮੇਰਾ ਸਮਾਨ ਪੂਰਾ ਕਰਨਾ ਨਹੀਂ।
ਵਿਹਲੇ ਬੰਦੇ ਦਾ ਕੰਮ ਹੁੰਦਾ ਫਿਰਨਾ ਤੁਰਨਾ, ਬਟ ਅਸੀਂ ਵਿਹਲੇ ਨਹੀਂ ਹੈਗੇ। ਛੁੱਟੀ ਤੇ ਆਪਾਂ ਕਰੀਦੀ ਨਹੀਂ ਆ, ਬਟ ਐਮਰਜੈਂਸੀ ਹੋਵੇ ਤਾਂ ਫਿਰ ਛੁੱਟੀ ਲੈਣੀ ਵੀ ਪੈਂਦੀ ਹੈ, ਤੇ ਅਦਰਵਾਈਜ਼ ਛੁੱਟੀ ਦਾ ਕੋਈ ਚਾਂਸ ਨਹੀਂ ਹੈਗਾ।
ਵਿਹਲੇ ਹੀ ਆ। ਹੂੰ
ਡਿਊਟੀ ਡੇਲੀ ਕਰੀਦੀ, ਡੇਲੀ ਜਾਈਦਾ, ਘੁੰਮੀਦਾ ਫਿਰ ਲਈਦਾ ਜਦੋਂ ਦਿਲ ਕਰੇ।
ਆ ਪਾਣੀ
ਤੇ ਹੁਣ ਆਪਾਂ ਚੱਲੇ ਆ। ਬੋਤਲ ਭਰ ਲਈਏ ਪਾਣੀ ਦੀ?
ਔਰ ਲੋ ਮੈਂ ਮਰ ਗਿਆ ਉੱਥੇ ਸੈੱਟ ਕਰ ਹਾਂ, ਲੱਗਣਾ ਨਹੀਂ ਆਪ ਕਰ ਬਈ ਮੈਂ ਤੁਰ ਲਈਦਾ ਆਪਾਂ।
ਉਹ ਰਹਿਣ ਦੋ, ਕੁਛ ਨਹੀਂ ਹੁੰਦਾ। ਤੇ ਚਲੋ ਹੁਣ ਅਸੀਂ ਚੱਲੀਏ, ਫਿਰ ਰਸਤੇ 'ਚ ਮਿਲਦੇ ਤੁਹਾਨੂੰ। ਆਹ ਵੇਖ ਲਓ ਇੱਕ ਬੱਚਾ। ਤੇ ਚਲੋ ਠੀਕ ਆ, ਮਿਲਦੇ। ਲਓ ਜੀ, ਇੱਧਰ ਆਰਡਰ ਕਰਤਾ ਇਹਨਾਂ ਨੇ ਚਾਂਪ। ਚਾਂਪ ਦੇ ਹੀ ਬਸ ਪਿੱਛੇ ਪਏ ਰਹਿੰਦੇ।
ਉਦਾਂ ਹੀ ਆ ਨਾ।
ਮੈਂ ਤਾਂ ਕੁਛ ਨਹੀਂ ਖਾਣਾ, ਮੈਂ ਪਾਣੀ ਪੀਤਾ ਬਸ।
ਖਾ
ਹੂੰ ਪੁੱਛੋ ਪੁੱਛੋ ਇਹਨਾਂ ਨੂੰ ਮਨਚੂਰੀਅਨ।
ਮਟਰ ਚਾਹੀਦਾ? ਮਟਰ ਲੈ ਕੇ ਆਓ ਦੋ।
ਮਨਚੂਰੀਅਨ ਗ੍ਰੇਵੀ ਵਾਲਾ ਹੈਗਾ।
ਇਹਨਾਂ ਦਾ ਲੱਗਾ ਟੇਸਟ ਇਹਨਾਂ ਦਾ, ਫਸਟ ਟਾਈਮ ਵਿਜ਼ਿਟ ਕੀਤਾ ਇੱਥੇ।
ਟੇਸਟ ਤੇ ਸੋਹਣਾ,
ਹੂੰ
ਕੁਆਂਟੀਟੀ ਘੱਟ ਆ, ਟੇਸਟ ਵਧੀਆ।
ਕੁਆਂਟੀਟੀ ਘੱਟ ਹੈ, ਟੇਸਟ ਵਧੀਆ। ਨਵਾਂ ਹੀ ਰੈਸਟੋਰੈਂਟ ਓਪਨ ਹੋਇਆ ਸੀ, ਮੈਡੀਸਿਨ ਲੈਣ ਆਏ ਸੀ ਤੇ ਉਹ ਲੈ ਲਈ ਆਪਾਂ, ਤੇ ਹੁਣ ਇੱਧਰ ਖਾ ਪੀ ਰਹੇ ਆ।
ਨਾ ਵੀ ਇਹ ਨਹੀਂ ਰੱਜਦੀ, ਇਹ ਨਹੀਂ ਹਟਦੀ, ਖਾਈ ਜਾਂਦੀ, ਖਾਈ ਜਾਂਦੀ।
ਹੂੰ ਹੂੰ
ਤੇ ਬਾਕੀ ਚਲੋ ਵਧੀਆ ਵਾ, ਫੂਡ ਟਰਾਈ ਕੀਤਾ ਵਾ ਨਵੀਂ ਜਗ੍ਹਾ ਤੇ, ਟੇਸਟ ਤੇ ਵਧੀਆ ਲੱਗਾ।
ਮਨਚੂਰੀਅਨ ਕੀਤਾ, ਮਨਚੂਰੀਅਨ।
ਹੂੰ ਪਹਿਲਾਂ ਚਾਂਪ ਖਾਧੀ, ਹੁਣ ਮਨਚੂਰੀਅਨ ਖਾਣ ਡਏ।
ਹੂੰ ਬਹੁਤ ਟੇਸਟੀ ਹੈ।
ਚੱਲ ਖਾਈ ਜਾ ਲਪਰ ਲਪਰ।
ਪਹਿਲਾਂ ਹੀ ਆਰਡਰ ਕਰਨਾ ਚਾਹੀਦਾ। ਅੰਕਲ ਲੈ ਆਏ ਸਾਨੂੰ ਕਿਤੇ ਫਸਟ ਟਾਈਮ ਵਿਜ਼ਿਟ ਕੀਤਾ ਤੇ ਤੁਹਾਨੂੰ ਉੱਪਰ ਵੀ ਦਿਖਾਉਨੇ ਆ।
ਅਲੱਗ ਅਲੱਗ ਜਿਹੜਾ ਨੌਨ ਵੈਜ ਜਿਹੜੇ ਖਾਣ ਪੀਣ ਵਾਸਤੇ ਆਈ ਹੈ, ਇਹ ਅਸੀਂ ਸ਼ਿਫਟ ਕਰ ਰਹੇ ਹਾਂ।
ਵਾਓ,
ਠੀਕ ਹੈ।
ਇਹ ਇੱਕ ਤੋਂ ਦੋ ਵੀ ਕਰ ਦਿੰਦੇ ਹਾਂ, ਤਿੰਨ ਵੀ ਕਰ ਦਿੰਦੇ, ਇੱਕ ਵੀ ਕਰ ਦਿੰਦੇ ਹਾਂ।
ਅੱਛਾ,
ਇੱਥੇ ਕਮ ਸੇ ਕਮ ਸਾਡਾ ਸੱਠ ਸੱਠ ਦਾ ਵੈਸੇ ਹੈਗਾ ਤੇ ਚਾਲੀ ਦੇ ਇੱਧਰ ਹੀ ਬਹਿੰਦੇ।
ਹਾਂ, ਨੀਚੇ ਨੀਚੇ ਪਾ ਗਿਆ, ਉੱਪਰ ਵੀ ਆ ਕਿ ਜਾਂ ਆਪ ਦਾ?
ਨਹੀਂ, ਆ ਇੱਥੇ ਸੱਠ ਸਾਡੇ ਆਰਾਮ ਨਾਲ, ਕਿਉਂਕਿ ਰਾਉਂਡ ਟੇਬਲ ਲਾਉਂਦੇ ਹਾਂ।
ਅੱਛਾ ਅੱਛਾ, ਬਹੁਤ ਡੈਕੋਰੇਸ਼ਨ ਬਹੁਤ ਸੋਹਣਾ, ਫੂਡ ਵੀ ਬਹੁਤ ਟੇਸਟ ਹੈ।
ਬਹੁਤ ਸੋਹਣਾ ਬਣਾਇਆ ਹੋਇਆ ਅੰਕਲ ਉਹਨਾਂ ਨੇ। ਹਾਂ ਹੂੰ
ਹਾਂ, ਤੁਸੀਂ ਤੇ ਸਨੈਕਸ ਖਾਦੇ ਆ, ਖਾਣਾ ਖਾਓ।
ਹਾਂਜੀ, ਕੋਈ ਨਹੀਂ, ਨੈਕਸਟ ਟਾਈਮ।
Veg.
Party ਕਰਾਂਗੇ ਹੁਣ ਬਰਥਡੇ ਦੀ ਜਾ ਕੇ।
Thank you so much.
ਹਾਂਜੀ, ਇਹਨਾਂ ਦਾ ਅੰਕਲ ਹੋਣਾ ਦਾ ਰੈਸਟੋਰੈਂਟ ਜੀ ਇੱਥੇ, ਤੇ
ਚਲੋ, ਫੂਡ ਬਹੁਤ ਵਧੀਆ।
Thank you.
Visit ਕਰਿਓ, ਬਹੁਤ ਜ਼ਿਆਦਾ ਸੋਹਣਾ ਵਾ।
ਵੱਡੇ ਵੱਡੇ ਪਾਰਟੀ ਵਗੈਰਾ ਕਰਦੇ ਹੈ ਨਾ।
ਅੰਕਲ ਦੱਸਿਓ ਐਡਰੈਸ ਦੱਸਿਓ।
ਇਹ ਜੀ ਲੀਕੜਾ ਤਲਾਅ, ਲੱਕੜ ਮੰਡੀ, ਦਾਵਤ ਰੈਸਟੋਰੈਂਟ, ਲੀਕੜਾ ਤਲਾਅ, ਲੱਕੜ ਮੰਡੀ।
ਤੇ ਸਾਰਿਆਂ ਨੂੰ ਮੋਸਟ welcome ਹੈ, ਬਹੁਤ ਘੈਂਟ ਜੇ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ।
ਮਿਹਰਬਾਨੀ, thank you.
Taj restaurant ਬਹੁਤ ਘੈਂਟ, ਫੂਡ ਬਹੁਤ ਵਧੀਆ ਲੱਗਾ, ਜਮੀ ਐਂਡ ਟੇਸਟੀ ਇੰਨਾ ਜ਼ਿਆਦਾ ਨਾ।
ਫੂਡ ਬਹੁਤ ਵਧੀਆ ਲੱਗਾ ਟੇਸਟੀ। ਬਾਕੀ ਇਹ ਆ ਵੀ ਉਹ ਆਦਰਮਾਨ ਵੀ ਬੜਾ, ਇਹ ਆ ਵੀ ਜਿਹੜੇ ਇਹਨਾਂ ਦੇ ਓਨਰ ਆ ਆਦਰਮਾਨ ਵੀ ਬੜਾ ਕਰਦੇ ਆ, ਬੰਦੇ ਬਹੁਤ ਵਧੀਆ,
ਨਾਨ ਵੈਜ ਵੈਜ ਸਾਰਾ ਕੁਝ ਮਿਲ ਜਾਏਗਾ ਤੁਹਾਨੂੰ। ਹਾਂ, ਬਹੁਤ ਜ਼ਿਆਦਾ, ਬਹੁਤ ਵਧੀਆ। ਮੈਂ ਫਸਟ ਟਾਈਮ ਇਹੋ ਜਿਹੇ ਰੈਸਟੋਰੈਂਟ ਵਿੱਚ ਗਈ ਆ ਜਿੱਥੇ ਕਿ ਇੰਨੀ ਉਹਨਾਂ ਨੇ ਰਿਸਪੈਕਟ ਤੇ ਇੰਨਾ ਮਤਲਬ ਵਧੀਆ ਕੀਤਾ ਹਨਾ।
ਓਨਰ ਬਹੁਤ ਵਧੀਆ। ਹਾਂ, ਇਹ ਅਜੇ ਅਸੀਂ ਕੋਈ ਖਾਸ ਖਾਸ ਕਹਤਾ ਖਾਸ ਨਹੀਂ ਕੁਛ ਅਸੀਂ ਅਜੇ ਆਰਡਰ ਕੀਤਾ, ਵੀ ਇੱਕ ਦੋ ਚੀਜ਼ਾਂ ਹੀ ਅਸੀਂ ਖਾ ਕੇ ਆਏ ਆ ਤਾਂ ਪਰ ਵਧੀਆ ਲੱਗੀਆਂ ਤੇ ਕੁਆਲਿਟੀ ਕੁਆਲਿਟੀ ਚੰਗੀ ਲੱਗੀ ਆ।
ਅਦਰਵਾਈਜ਼ ਅਸੀਂ ਸਨੈਕਸ ਵਗੈਰਾ ਜਿਵੇਂ ਕਿ ਹਾਂ ਬਹੁਤ ਟੇਸਟ। ਕਰਾਂਗੇ ਨੈਕਸਟ ਵਿਜ਼ਿਟ।
ਬਟਾਲੇ ਵਿੱਚ ਵਧੀਆ ਵਾ। ਇਹ ਆ ਵੀ ਇਹ ਇੱਥੇ ਆ ਫੁਹਾਰਾ ਚੌਂਕ ਤੋਂ ਇੱਧਰ ਨੂੰ ਆਉਂਦੇ ਆ, ਲੱਕੜ ਮੰਡੀ ਦੇ ਅੰਦਰ ਆਉਂਦੇ ਆ ਦਾਵਤ।
ਹੂੰ ਹੂੰ ਬਹੁਤ ਵਧੀਆ ਵਾ, ਜ਼ਰੂਰ ਆਇਓ ਸਾਰੇ।
ਬਾਕੀ
ਬਾਕੀ ਹੁਣ ਚੱਲੀਏ ਨੈਕਸਟ ਡੈਸਟੀਨੇਸ਼ਨ।
ਹਾਂ,
ਇਹ ਨਹੀਂ ਪੱਕੇ ਗਾਹਕ, ਸਬਜ਼ੀ ਵਧੀਆ ਹੁੰਦੀ ਤੁਹਾਡੀ,
ਆਲਾ ਪੰਜਾਹਾਂ ਦਾ ਭਿੰਡੀ ਪਾ ਕੇ ਤਿੰਨ ਸੌ ਪੂਰਾ ਕਰ ਦੇ।
ਭਾਵੇਂ ਪੰਜ ਸੌ ਬਣਾ ਦਿਓ। ਇੱਥੋਂ ਲੈ ਲਈਏ ਸਬਜ਼ੀ ਦੋ ਤਿੰਨ ਦਿਨਾਂ ਦੀ ਇਕੱਠੀ, ਕਿਉਂਕਿ ਡੇਲੀ ਡੇਲੀ ਜਿਹੜੀ ਸਬਜ਼ੀ ਹੈ ਨਾ ਪਿੰਡੋਂ ਸਹੀ ਨਹੀਂ ਮਿਲਦੀ ਸਾਨੂੰ।
ਕਿੰਨੇ ਬਣੇ ਪੈਸੇ?
ਤੇ
ਉਹ ਭਰਾ ਫੋਨ ਦਾ
ਤੇ ਇਹ ਇਹਨਾਂ ਦੀ ਸਬਜ਼ੀ ਬੜੀ ਵਧੀਆ ਹੁੰਦੀ ਆ, ਆਪਾਂ ਤਾਂ ਆਈਦਾ ਇੱਥੇ। ਵੇ ਫਾਸਟ ਬਾਅਦ ਹੀ ਪਾਇਆ। ਆਹੋ ਝੱਟ ਮਾਰ ਲੂ, ਕੰਨਾਂ ਤੇ ਕਿੰਨੇ ਖਾਣੀਆਂ।
ਆਹੋ ਵੇਂਦਾ ਸੀ ਕਿ ਨਹੀਂ? ਆਹੋ, ਮੁੜ ਕੇ ਤੇਰੇ ਕੋਲ ਭੱਜਿਆ ਜਾਣਾ, ਅਗਲਾ ਨੇ ਝੱਟ ਭੱਜ ਜਾਣਾ।
ਤੇ ਹਾਂ ਬਾੜੇ ਫੜਨ ਵਾਲੇ ਕਹਿੰਦਾ ਫੋਨ ਫੋਨ ਚੋਰ ਫੋਨ ਚੋਰ ਫੋਨ ਚੋਰ, ਮਗਰ ਮਗਰ ਤੇ ਮੈਂ ਤੇ ਅੱਗੇ ਅੱਗੇ ਲੋਕਾਂ ਨੇ ਫੜ ਲੈਣਾ ਇਹਨੂੰ।
ਆਹ ਆਹ ਫੜਿਆ ਜਾਣਾ ਅੱਜ।
ਆਹ ਵੀ ਹੀ ਉਹ ਮੁੰਡੇ ਖਲੋਤੇ, ਦੁਨੀਆ ਝੱਟ ਫੜ ਲੈਂਦੀ। ਤੁਸੀਂ ਕੀ ਰੋਣ ਧੋਣ ਲਾਇਆ?
ਆਪਣਾ ਲੱਗਾ
ਸਵਾਦ ਦਾ ਸੌਂਗ ਲਾਓ ਕੋਈ।
ਰੋਣਾ ਹੀ ਆ, ਗਰਮੀ ਬੜੀ। ਇਹ ਹੁਣ ਕੱਦੂ ਕਰਨੇ ਪੈਣੇ ਆ।
ਕੱਢੋ ਬੈਲੈਂਸ ਕੱਢੋ, ਸਬਜ਼ੀ ਲੈ ਆਏ ਸਾਡੇ ਲਈ।
ਕਿੰਨੇ ਪੈਸੇ ਬਣ ਗਏ ਆ?
ਗਾਈਜ਼ ਨਿੰਬੂ ਪਾਣੀ ਪੀ ਲਓ। ਵੇ ਬਣਾਇਆ
ਉਹ ਮੇਰੇ ਨਾਲ ਪਤੀਲਾ ਬੂਨ ਥੱਲੇ ਪੈ ਗਈ। ਆ ਗਈ ਆ ਗਈ ਆ ਗਈ।
ਮਸਾਲੇ ਨਾਲ ਹੀ ਸਹੀ ਲੱਗਣੀ,
ਨਿੰਬੂ ਪਾਣੀ ਪੀ ਲੋ ਤੇ ਲਾਗੇ ਮੈਂ ਗਲਾ ਖੜਕਾਉਣ ਡਿਆ ਵੀ ਕਿਤੇ ਮੁੱਕ ਗਿਆ।
ਬਹੁਤ ਟੇਸਟ ਸਵਾਦ ਬਣਾਇਆ। ਚਲੋ ਪੀ ਲਈਏ ਤੇ ਫਿਰ ਚੱਲਦੇ ਹਾਂ। ਕੀ ਹੋਇਆ?
ਥੱਲੇ ਲੂਣ ਜੰਮਿਆ ਸੀ, ਉਹ ਖਾਣ ਡਿਆ।
ਚਲੋ ਠੀਕ ਹੈ, ਆਪਾਂ ਆ ਗਏ ਸੀ ਘਰੇ। ਵਲੌਗ ਬਾਅਦ ਵਿੱਚ ਕੋਈ ਸ਼ੂਟ ਨਹੀਂ ਕੀਤਾ, ਰੈਸਟ ਕੀਤੀ, ਨੀਂਦ ਬਹੁਤ ਆਈ ਸੀ ਤੇ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਤੇ ਨਹੀਂ ਮਤਲਬ ਆਪਣੇ ਕੋਲੋਂ ਵਲੌਗ ਬਣਾਇਆ ਗਿਆ।
ਹੁਣ ਸਾਰੇ ਕਰ ਰਹੇ ਨੇ ਕੰਮ, ਅਲੀ ਸਾਹਿਬ ਵੀ ਕੰਮ ਕੁਮ ਕਰ ਰਹੇ ਨੇ, ਮੈਂ ਕੱਪੜੇ ਧੋਣ ਧੋ ਰਹੀ ਹਾਂ ਤੇ ਨਾਲ ਦੀ ਨਾਲ ਮੈਂ ਕੰਮ ਨਵਾਂ ਕਰ ਰਹੀ ਹਾਂ। ਦੇਖੋ, ਰਬਾਬ ਵਾਸਤੇ ਬਣਾ ਰਹੀ ਹਾਂ ਮੈਂ ice cream, mango ice cream. ਮੈਂ ਕਿਹਾ ਅੱਜ ਟਰਾਈ ਕਰਦੇ ਹਾਂ, ਜੇ ਵਧੀਆ ਟੇਸਟੀ ਬਣੂਗੀ ਤੇ ਫਿਰ ਆਪਾਂ ਵੱਧ ਬਣਾ ਲਿਆ ਕਰਾਂਗੇ। ਥੋੜ੍ਹੀ ਬਣਾਈ ਆ ਕਿਉਂਕਿ ਮੈਨੂੰ ਉਹਨੇ ਮੈਂ ਨਹੀਂ ਖਾਂਦੀ, ਤੇ ਵੇਖਦੇ ਹਾਂ ਕਿੱਦਾਂ ਦੀ ਬਣਦੀ ਆ, ਫਿਰ ਉਹਦੇ ਅਕੋਰਡਿੰਗ ਆਪਾਂ ਮਤਲਬ ਨਵਾਂ ਰੈਸਪੀ ਜੀ ਲਵਾਂਗੇ ਇਹਦੀ ਕਿ ਕਿਵੇਂ ਦਾ ਟੇਸਟ ਆਉਂਦਾ। ਬਾਕੀ ਮੌਸਮ ਹੁਣ ਸੋਹਣਾ ਆਇਆ ਵਾ, ਥੋੜ੍ਹੀ ਗਰਮੀ ਘਟੀ ਆ। ਤੇ ਬਸ ਮੈਂ ਹੁਣ ਆਈਸਕ੍ਰੀਮ ਜਮਾ ਲਾਂ, ਕੱਪੜੇ ਵਗੈਰਾ ਵਾਸ਼ ਕਰ ਲਈਏ ਤੇ ਫਿਰ ਤੁਹਾਨੂੰ ਮਿਲਦੇ ਹਾਂ। ਦਾ ਵਿਊ ਚੈੱਕ ਕਰੋ ਗਾਈਜ਼, ਹਵਾ ਆ ਰਹੀ ਹੈ।
ਹੁੰਦੀ ਆ ਕੈਪਸੂਲ ਗੈਸ ਗੂਸ ਵਾਲਾ ਖਾਣੇ, ਗੈਸ ਗੈਸ ਨਹੀਂ, ਗੈਸ
ਹਮ ਹਾਂ
ਗੈਸ ਐਸਿਡਿਟੀ।
ਵੀ ਹੁਣ ਇਹ ਕੰਮ ਫਿਨਿਸ਼ ਆਪਣੇ ਕੀਤੇ, ਲਾਈਟ ਆਫ ਹੋਈ ਆ, ਨਾ ਬੰਬੀ ਵਾਲੀ ਲਾਈਟ ਆ ਰਹੀ ਆ ਤੇ ਨਾ ਹੀ ਆਪਣੀ ਦੂਸਰੀ ਆ ਰਹੀ। ਤੇ ਬਾਹਰ ਥੋੜੀ ਜਿਹੀ ਠੰਡੀ ਠੰਡੀ ਹਵਾ ਚੱਲਣ ਡਈ।
ਆ ਵੇ ਆ ਸਾਰਾ ਏਰੀਆ ਆਉਂਦਿਆ ਸਾਡਾ ਬੰਦ
ਹਾਂ,
ਲਾਗਲੇ ਸਾਰੇ ਪਿੰਡਾਂ ਚ ਆਉਂਦੀ।
ਤੇ ਆਪਾਂ ਇੱਕ ਦਿਨ ਪਹਿਲਾਂ ਗਏ ਸੀ ਅੱਧਾ ਬਾਜ਼ਾਰ ਤੇ ਦੋ ਵਲੌਗ ਜਿਹੜੇ ਆਪਾਂ ਕੰਬਾਈਨ ਕਰਦੇ ਆ, ਕੰਬਾਈਨ ਕਰਦੇ ਆ।
ਕੰਬਾਈਨ।
ਤੇ ਹੁਣ ਆਪਾਂ ਖਾਵਾਂਗੇ ਰੋਟੀ ਪਾਣੀ ਤੇ ਵਲੌਗ ਦਾ ਆਪਾਂ ਕਰਦੇ ਹਾਂ ਇੱਥੇ ਹੀ ਐਂਡ ਕਰ ਦਿਓ।
ਮਿਲਦੇ ਆ ਨੈਕਸਟ ਵੀਡੀਓ 'ਚ।
ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸੋਹਣਾ ਕਮੈਂਟ ਕਰਨਾ ਨਾ ਭੁੱਲਿਓ।
ਚਲੋ ਮਾਰ ਕੇ।
ਓਕੇ, ਬਾਏ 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 ਕਰ ਦਿਓ।
ਹੈਲੋ।